ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ ਵਿਰੋਧ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਲੇਕਿਨ ਦੁਨੀਆ ਭਰ ਦੇ ਸਿੱਖ, ਦੁਨੀਆ ਭਰ ਦੇ ਪੰਜਾਬੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ, ਉਸ ਤੋਂ ਪ੍ਰਸੰਨ ਨੇ, ਉਸ ਤੋਂ ਖੁਸ਼ ਨੇ, ਕਿਉਂਕਿ ਗੁਰੂ ਦੀ ਗੋਲਕ ਦੇ ਵਿੱਚ, ਗੁਰੂ ਘਰ ਦੇ ਵਿੱਚ ਜਾ ਕੇ ਕਿਸੇ ਵੱਲੋਂ 10-10 ਰੁਪਏ, ਕਿਸੇ ਵੱਲੋਂ 20 ਰੁਪਏ, ਕਿਸੇ ਵੱਲੋਂ 100 ਰੁਪਏ ਤੇ ਕਿਸੇ ਵੱਲੋਂ 500 ਰੁਪਏ, ਯਾਨੀ ਕਿ ਆਪਣੀ ਸ਼ਰਧਾ ਦੇ ਮੁਤਾਬਕ ਮੱਥਾ ਟੇਕਿਆ ਜਾਂਦਾ ਹੈ। ਲੇਕਿਨ ਉਸ ਗੁਰੂ ਘਰ ਦੀ ਗੋਲਕ ਦੀ ਦੁਰਵਰਤੋਂ ਕੀਤੀ ਗਈ। ਉਸ ਗੁਰੂ ਘਰ ਦੇ ਵਿੱਚੋਂ ਜਿਹੜੀ ਤਨਖਾਹ ਦਿੱਤੀ ਗਈ 1 ਕਰੋੜ 10 ਲੱਖ ਰੁਪਏ ਪ੍ਰਤੀ ਸਾਲ, ਉਸ ਦੀ ਦੁਰਵਰਤੋਂ ਕੀਤੀ, ਉਸ ਤਨਖਾਹ ਨੂੰ ਲੈ ਕੇ ਐਸ਼ਪਰਸਤੀ ਕੀਤੀ ਗਈ। ਇਸ ਤੋਂ ਇਲਾਵਾ ਕੁਝ ਨਹੀਂ ਕੀਤਾ ਗਿਆ। ਪਹਿਲਾਂ 16 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਉੱਤੇ FIR ਦਰਜ ਹੋਈ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਸਿੱਟ ਬਿਠਾਈ ਗਈ। ਪੰਜਾਬ ਪੁਲਿਸ ਦੇ 6 ਸਰਵਉੱਚ ਅਧਿਕਾਰੀ ਚੁਣੇ ਗਏ, ਜਿਹੜੇ ਇਸ ਸਿੱਟ ਦੇ ਅਧੀਨ ਤਹਿਕੀਕਾਤ, ਇਨਵੈਸਟੀਗੇਸ਼ਨ ਕਰਨਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਨੂੰ ਲੈ ਕੇ। ਪਾਵਨ ਸਰੂਪਾਂ ਨੂੰ ਲੈ ਕੇ ਹਾਲਾਂਕਿ ਝੱਗਾ ਝਾੜ ਦਿੱਤਾ ਗਿਆ, ਪੱਲਾ ਝਾੜ ਦਿੱਤਾ ਗਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਣ ਬੁੱਝ ਕੇ ਸਿੱਖ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੇ ਨੇ। ਲੇਕਿਨ ਉਸ ਤੋਂ ਤੁਰੰਤ ਬਾਅਦ ਕਾਨਫਰੰਸ ਕੀਤੀ ਗਈ। ਕਾਨਫਰੰਸ ਤੋਂ ਬਾਅਦ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਹੋਈ, 6 ਦਿਨਾਂ ਦੇ ਰਿਮਾਂਡ ਤੇ ਨੇ। ਤੇ ਇਹ ਸਤਿੰਦਰ ਕੋਹਲੀ ਉਹ ਹੈ ਜਿਹੜਾ 1 ਕਰੋੜ 10 ਲੱਖ ਰੁਪਏ ਤਨਖਾਹ ਲੈਂਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ CA ਸੀ। ਯਾਨੀ ਕਿ ਜਦੋਂ ਲੱਗਿਆ ਤੇ ਇਸ ਦੀ ਸੈਲਰੀ ਸੀ 30 ਲੱਖ ਰੁਪਏ ਪ੍ਰਤੀ ਸਾਲ। ਲੇਕਿਨ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, ਇਹਦੀ ਤਨਖਾਹ ਜਿਹੜੀ ਹੈ 10 ਗੁਣਾ ਵਧੀ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਇਸ ਦੀ ਤਨਖਾਹ 3-4 ਸਾਲਾਂ ਦੇ ਵਿੱਚ ਵੱਧ ਕੇ 1 ਕਰੋੜ 10 ਲੱਖ ਰੁਪਏ ਹੋ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਇਸ ਨੂੰ ਕੰਮ ਸੌਂਪਿਆ ਸੀ, ਕੀ ਉਹ ਕੰਮ ਇਹਦੇ ਵੱਲੋਂ ਕੀਤਾ ਗਿਆ? ਇਹ CA ਸੀ, ਇਹ ਆਡੀਟਰ ਸੀ, ਇਸ ਨੇ ਕੰਪਿਊਟਰੀਕਰਨ ਕਰਨਾ ਸੀ, ਕੀ ਉਹ ਕੰਮ ਕੀਤਾ ਗਿਆ? ਫਾਈਲਾਂ ਤਿਉਂ ਦੀਆਂ ਤਿਉਂ ਪਈਆਂ ਰਹੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ। ਇਸ ਕਰਕੇ 7 ਕਰੋੜ 25 ਲੱਖ ਜਾਂ 35 ਲੱਖ ਜੁਰਮਾਨਾ ਹੋਇਆ।
ਜੇਕਰ ਇੱਥੇ ਕਾਨੂੰਨੀ ਇਹਦੇ ਉੱਤੇ ਕਾਰਵਾਈ ਕੀਤੀ ਗਈ ਜਾਂ ਕੋਈ ਸਪੈਸ਼ਲ ਇਹਦੇ ਉੱਤੇ ਸੈਸ਼ਨ ਬੁਲਾਇਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੇ ਫਿਰ 7.5 ਕਰੋੜ ਰੁਪਈਆ ਇਹਦੇ ਕੋਲੋਂ ਵਸੂਲਿਆ ਕਿਉਂ ਨਹੀਂ ਗਿਆ? ਗੱਲ ਹੈ ਗੁਰੂ ਘਰ ਦੀ, ਗੁਰੂ ਘਰ ਦੀ ਗੋਲਕ ਦੀ। ਲੋਕ ਆਪਣੀ ਸ਼ਰਧਾ ਦੇ ਮੁਤਾਬਕ ਉੱਥੇ ਨਮਨ ਹੁੰਦੇ ਨੇ, ਮੱਥਾ ਟੇਕਦੇ ਨੇ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇ, ਲੇਕਿਨ ਉਸ ਪੈਸੇ ਦੀ ਦੁਰਵਰਤੋਂ, ਯਾਨੀ ਕਿ ਆਨੇ ਦਾ ਕੰਮ ਨਹੀਂ ਕੀਤਾ ਗਿਆ ਸਤਿੰਦਰ ਕੋਹਲੀ ਵੱਲੋਂ, ਤੇ ਦੂਸਰੇ ਪਾਸੇ ਕਰੋੜਾਂ ਰੁਪਏ ਸੈਲਰੀ ਲੈ ਗਿਆ ਗੁਰੂ ਘਰ ਤੋਂ, ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਇੱਕ ਪਾਸੇ ਪੱਖ ਪੂਰਿਆ ਜਾ ਰਿਹਾ ਹੈ। ਇਹ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਹੈ? ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਅਸੀਂ ਸਿੱਖ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰ ਰਹੇ, ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕੀਤਾ ਜਾਵੇਗਾ। ਜਿਹੜਾ ਇਸ ਦਾ ਦੋਸ਼ੀ ਹੈ, ਉਸ ਨੂੰ ਸਜ਼ਾ ਮਿਲੇਗੀ। ਉਹ ਪੁਆਇੰਟ ਕਿਹਨਾਂ ਨੇ ਕੀਤਾ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ। ਪੁਆਇੰਟ ਕਿਹਨੇ ਕੀਤਾ? ਮਰਹੂਮ ਪੰਜਾਬ ਦੇ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ, ਉਹਨਾਂ ਵੱਲੋਂ ਅਪੁਆਇੰਟ ਕੀਤੇ ਗਏ। ਲੇਕਿਨ ਸੈਲਰੀ ਵਧੀ ਹੈ। ਜੇ ਮੰਨ ਲਓ 30 ਲੱਖ ਦੇ ਪੈਕੇਜ ਵਿੱਚ ਹੈ ਤੇ ਇਹ 32 ਲੱਖ ਹੋ ਸਕਦਾ ਸੀ, ਲੇਕਿਨ 30 ਤੋਂ 60, 60 ਤੋਂ ਕਰੋੜ ਦੀ ਸੈਲਰੀ, ਯਾਨੀ ਕਿ ਇੰਨੀ ਸੈਲਰੀ ਬੂਸਟ ਇੰਕਰੀਮੈਂਟ ਲਾਇਆ ਗਿਆ। ਕਿਉਂ? ਕਿਉਂਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਯਾਨੀ ਕਿ ਬਾਦਲ ਪਰਿਵਾਰ ਦਾ ਵੀ ਇਹ ਪਰਸਨਲ CA ਸੀ। ਜਿੰਨਾ ਕਾਰੋਬਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪੰਜਾਬ ਦਾ ਜਾਂ ਭਾਰਤ ਦੇ ਹੋਰ ਸੂਬਿਆਂ ਵਿੱਚ ਜਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਹੈ, ਉਹ ਸਾਰਾ ਸਤਿੰਦਰ ਕੋਹਲੀ ਹੋਣਾਂ ਵੱਲੋਂ ਸਾਂਭਿਆ ਜਾਂਦਾ ਸੀ। ਈਵਨ ਦੋ PTC, ਜਿਸ ਉੱਤੇ ਬਾਣੀ ਦਾ, ਗੁਰਬਾਣੀ ਦਾ ਟੈਲੀਕਾਸਟ ਕੀਤਾ ਜਾਂਦਾ ਸੀ, ਉਹਦੇ ਵੀ ਡਾਇਰੈਕਟਰ ਨੇ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਹੁੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਨੂੰ ਠਿੱਬੀ ਲਾਈ ਗਈ, ਉਸ ਦੀ ਦੁਰਵਰਤੋਂ ਕੀਤੀ ਗਈ। ਤੇ ਦੂਸਰੇ ਪਾਸੇ ਲੇਖਾ ਜੋਖਾ ਕਿਹਨੇ ਕਰਨਾ ਸੀ 328 ਪਾਵਨ ਸਰੂਪਾਂ ਦਾ? ਯਾਨੀ ਕਿ ਜੇਕਰ ਤੁਹਾਡੇ ਕੋਲ ਗਲਤੀ ਹੋਈ ਹੈ, ਲਿਖਣ ਦੇ ਵਿੱਚ ਗਲਤੀ ਹੋਈ ਹੈ ਜਾਂ ਤੁਹਾਡੇ ਕੋਲ ਇਹ ਪ੍ਰਕਾਸ਼ਿਤ ਹੋਏ ਨੇ, ਇਹ ਕਿੱਥੇ ਗਏ ਚਲੇ? ਹਾਲਾਂਕਿ ਜਿਹੜੇ ਲੋਕਾਂ ਵੱਲੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਅਗਾਊਂ ਜ਼ਮਾਨਤਾਂ ਲਾਈਆਂ ਗਈਆਂ ਨੇ ਪੰਜਾਬ ਸਰਕਾਰ ਦੇ ਵਿਰੁੱਧ, ਉਹਨਾਂ ਇਹ ਨਹੀਂ ਕਿਹਾ ਕਿ ਅਸੀਂ ਇਸ ਦਾ ਹਿੱਸਾ ਨਹੀਂ ਬਣਨਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਣ ਬੁੱਝ ਕੇ ਸਾਨੂੰ ਫਸਾ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਜ਼ਮਾਨਤ ਇਸ ਕਰਕੇ ਕਰਾ ਰਹੇ ਹਾਂ, ਜਦੋਂ ਚਾਹੇ ਕੋਈ ਵੀ ਏਜੰਸੀ ਸਾਡੇ ਕੋਲੋਂ ਪੁੱਛਗਿੱਛ ਕਰਨੀ ਚਾਹੇ, ਅਸੀਂ 101% ਹਾਜ਼ਰ ਰਵਾਂਗੇ। ਅਸੀਂ ਕਦੇ ਪੰਜਾਬ ਛੱਡ ਕੇ ਭੱਜਾਂਗੇ ਨਹੀਂ, ਅਸੀਂ ਕਿਸੇ ਦੇਸ਼ ਵਿਦੇਸ਼ ਵਿੱਚ ਨਹੀਂ ਜਾਵਾਂਗੇ।
ਜੋ ਕਾਨੂੰਨ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ, ਜੋ ਕਾਨੂੰਨ ਹੈ ਪੰਜਾਬ ਦਾ, ਭਾਰਤ ਦਾ, ਅਸੀਂ ਉਸ ਤੇ ਪਹਿਰਾ ਦਿਆਂਗੇ, ਲੇਕਿਨ ਸਾਡੇ ਉੱਤੇ ਸਿਆਸਤ ਨਾ ਕੀਤੀ ਜਾਵੇ, ਅਸੀਂ ਨਿਰਦੋਸ਼ ਹਾਂ। 328 ਪਾਵਨ ਸਰੂਪ ਖੁਰਦ-ਬੁਰਦ ਹੋਏ, 328 ਪਾਵਨ ਸਰੂਪ ਅਲੋਪ ਹੋਏ, ਜਿਨ੍ਹਾਂ ਨੂੰ ਪੰਥ ਸਜਦਾ ਕਰਦਾ ਹੈ, ਨਮਨ ਕਰਦਾ ਹੈ। ਹਾਲਾਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ ਬਾਦਲ ਸਰਕਾਰ ਦੀ ਰਾਜ ਵੇਲੇ। ਕਿੱਥੇ? ਫਰੀਦਕੋਟ ਹਲਕੇ ਵਿੱਚ ਬਹਿਬਲ ਕਲਾਂ ਦਾ ਗੋਲੀ ਕਾਂਡ ਹੋਇਆ। ਡੇਰਾ ਸੱਚਾ ਸੌਦਾ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਾਪੀ ਕੀਤੀ, ਉਸ ਨੂੰ ਮਾਫੀਨਾਮਾ ਦੇ ਦਿੱਤਾ ਗਿਆ ਤੇ ਇਹੀ CA Badal ਪਰਿਵਾਰ ਦਾ ਸਲਾਹਕਾਰ ਹੈ, ਇਹੀ ਸਾਰਾ ਕੰਮ, ਸਾਰਾ ਕਾਰੋਬਾਰ ਸਾਂਭਦਾ ਹੈ। ਤੇ ਫਿਰ ਇੱਥੇ ਤਨਖਾਹ ਇਸਨੇ ਕਾਹਦੀ ਲਈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆ ਕੇ ਆਨੇ ਦਾ ਕੰਮ ਨਹੀਂ ਕੀਤਾ, ਆਡੀਟਿੰਗ ਦਾ ਕੰਮ ਨਹੀਂ ਕੀਤਾ ਗਿਆ, ਕੰਪਿਊਟਰੀਕਰਨ ਨਹੀਂ ਕੀਤਾ ਗਿਆ, ਤੇ ਭਾਈ ਫਿਰ ਤੁਹਾਨੂੰ ਤਨਖਾਹ ਕਿਹੜੇ ਬੇਸ ਤੇ ਦਵਾ ਗਏ? ਜਿਵੇਂ ਅੱਜ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਰਹਿ ਚੁੱਕੇ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਫੋਨ ਚੱਲਦੇ ਸੀ, ਕਿਹਦੀ ਬਦਲੀ ਕਰਾਉਣੀ ਹੈ, ਕਿਹਦੀ ਬਦਲੀ ਨਹੀਂ ਕਰਾਉਣੀ। ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਹੋਏ ਆਗੂ, ਚਾਹੇ ਉਹ ਐਮਪੀ ਸੀ, ਚਾਹੇ ਉਹ ਮੰਤਰੀ ਸੀ, ਚਾਹੇ ਉਹ ਵਿਧਾਇਕ ਸੀ, ਉਹ ਸਿੱਧਾ ਫੋਨ ਕਰਦੇ ਸੀ ਤੇ ਬਦਲੀਆਂ ਕਰਨੀਆਂ ਪੈਂਦੀਆਂ ਸੀ। ਉਹਨਾਂ ਕਿਹਾ ਤੁਸੀਂ ਪਿਰਤ ਪਾਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਖਲ ਅੰਦਾਜ਼ੀ ਕਰਦੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਹੁਣ ਤਾਂ ਉਹ ਕਾਨੂੰਨੀ ਕਾਰਵਾਈ ਕਰ ਰਹੇ ਨੇ। ਤੁਹਾਨੂੰ ਲੱਖ ਵਾਰੀ ਸਮਝਾਇਆ, ਲੇਕਿਨ ਤੁਹਾਡੇ ਕੰਨਾਂ ਉੱਤੇ ਜੂੰ ਨਹੀਂ ਸਰਕੀ। ਪੰਜਾਬੀਓ ਦੇਖੋ, ਇਹ ਜਿਹੜਾ ਸਤਿੰਦਰ ਕੋਹਲੀ ਹੈ, ਇਸ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ, ਇਸ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਫਿਰ ਉਹ ਕਿਹੜੇ ਆਗੂ ਨੇ ਇਹਦੇ ਉੱਤੇ ਪ੍ਰੈਸ਼ਰ ਪਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਜਾਂ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਸਕੱਤਰ ਸੀ, ਕਿ 24 ਘੰਟਿਆਂ ਦੇ ਵਿੱਚ ਫਿਰ ਉਸੇ ਅਹੁਦੇ ਤੇ ਅਪੁਆਇੰਟ ਕਰ ਦਿੱਤਾ ਗਿਆ ਸਤਿੰਦਰ ਕੋਹਲੀ ਨੂੰ। ਸਤਿੰਦਰ ਕੋਹਲੀ ਨੇ ਕਰੋੜਾਂ ਰੁਪਏ ਗਬਨ ਕੀਤੇ, ਯਾਨੀ ਕਿ ਕਰੋੜਾਂ ਰੁਪਏ ਸੈਲਰੀ ਲਈ, ਗਬਨ ਨਹੀਂ ਸੌਰੀ, ਸੈਲਰੀ ਲਈ। ਲੇਕਿਨ ਸੈਲਰੀ ਲੈਣ ਦਾ ਮਤਲਬ ਹੈ ਕਿ ਉਹ ਕੰਮ ਕਰਨਾ, ਕੰਮ ਆਨੇ ਦਾ ਨਹੀਂ ਕੀਤਾ ਗਿਆ, ਡੱਕਾ ਨਹੀਂ ਤੋੜਿਆ ਗਿਆ। ਤੇ ਫਿਰ 328 ਪਾਵਨ ਸਰੂਪਾਂ ਦਾ ਗਬਨ ਹੋਇਆ, ਖੁਰਦ-ਬੁਰਦ ਹੋਏ। ਤੇ ਹਾਲੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਹਿੰਦੇ ਨੇ ਕਿ ਨਹੀਂ, ਇਹ ਦਖਲ ਅੰਦਾਜ਼ੀ ਹੈ। ਦਖਲ ਅੰਦਾਜ਼ੀ ਨਹੀਂ, ਇਹ ਮਾਮਲਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਧਾਰਮਿਕ ਆਸਥਾ ਦਾ, ਧਾਰਮਿਕ ਭਾਵਨਾ ਦੇ ਨਾਲ ਜਿਹੜਾ ਖਿਲਵਾੜ ਕੀਤਾ ਗਿਆ ਹੈ ਇਹਨਾਂ ਮੁਲਾਜ਼ਮਾਂ ਵੱਲੋਂ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੁਲਾਜ਼ਮ ਹੈ, ਆਪਣੀਆਂ ਸੇਵਾਵਾਂ ਦੇ ਰਿਹਾ ਹੈ, ਉਹ ਕਿਸੇ ਵੀ ਪ੍ਰਕਾਰ ਦੀ ਗਲਤੀ ਨਾ ਕਰੇ। ਜੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਜੇ ਕਰੀਏ ਗੱਲ ਸਿੱਖ ਸੰਗਤ ਦੀ, ਜੇਕਰ ਗੱਲ ਕਰੀਏ ਹਿੰਦੂ ਭਾਈਚਾਰੇ ਦੀ, ਉਹ ਤਾਂ ਕਹਿੰਦੇ ਨੇ ਕਿ ਜਿਨ੍ਹਾਂ ਨੇ ਇਹ ਗਲਤੀ ਕੀਤੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਫਿਰ ਇਹੀ CA ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੇਕ ਜਿਹੜਾ ਹੈ ਬਾਦਲ ਤੱਕ ਵੀ ਪਹੁੰਚੇਗਾ। ਬਾਦਲ ਦੀਆਂ ਕੁੰਡਲੀਆਂ ਵੀ ਫਰੋਲੀਆਂ ਜਾਣਗੀਆਂ ਕਿ ਭਾਈ ਤੁਹਾਨੂੰ 24 ਘੰਟਿਆਂ ਬਾਅਦ ਕਿਹਨੇ ਦੁਬਾਰਾ ਅਪਾਇੰਟਮੈਂਟ ਕੀਤਾ। ਇਹ ਸਾਰਾ ਲੇਖਾ ਜੋਖਾ 6 ਦਿਨਾਂ ਦੇ ਰਿਮਾਂਡ ਤੇ ਪੰਜਾਬ ਪੁਲਿਸ ਵੱਲੋਂ ਲਿਆ ਜਾਵੇਗਾ। ਜਿਹੜਾ ਦੋਸ਼ੀ ਹੋਇਆ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਹੋਰ ਆਗੂ ਹੋਵੇ, ਉਹਨਾਂ ਸਾਰਿਆਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਧੰਨਵਾਦ।